ਹਾਂਜੀ, ਸਭ ਤੋਂ ਪਹਿਲਾਂ ਤੇ ਮੇਰੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਆਏ ਆ। ਬਹੁਤ ਸ਼ਾਰਟ ਨੋਟਿਸ 'ਤੇ, ਮਤਲਬ ਅੱਧੇ ਘੰਟੇ ਦਾ ਵੀ ਟਾਈਮ ਨਹੀਂ ਸੀ ਅਸੀਂ ਦਿੱਤਾ। ਬਹੁਤ ਧੰਨਵਾਦੀ ਹਾਂ ਉਹਨਾਂ ਦਾ ਕਿ ਸਾਡੀ ਗੱਲ ਸੁਣਨ ਆਏ ਆ। ਅੱਜ ਦੇ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਉਹੀ ਆ ਜਿਹੜਾ ਸਾਰਿਆਂ ਨੂੰ ਪਤਾ ਵਾ, ਜੱਗ ਜ਼ਾਹਿਰ ਆ ਕਿ vigilence ਦੀ ਅੱਜ ਰੇਡ ਪਈ ਆ ਬਿਕਰਮ ਮਜੀਠੀਏ ਦੇ ਘਰੇ। ਬਿਕਰਮ ਸਿੰਘ ਮਜੀਠੀਆ ਦੀ ਵਾਈਫ ਐਂਡ ਐਡਵੋਕੇਟ ਕਹਿ ਰਹੇ ਆ ਕਿ ਸਾਡੇ ਨਾਲ ਜੀ ਧੱਕਾ ਕੀਤਾ ਜਾ ਰਿਹਾ। ਮੈਂ ਦੋ ਲਫ਼ਜ਼ਾਂ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਆਹ ਪੁੱਛੂੰਗਾ ਕਿ ਧੱਕਾ ਆਹ ਆ ਕਿ ਧੱਕਾ ਉਹ ਸੀਗਾ ਜਿਹੜਾ ਤੁਹਾਡੇ ਦਸ ਸਾਲ ਦੇ ਟੈਨਿਓਰ 'ਚ ਹੋਇਆ, ਜਿਹੜਾ ਤੁਹਾਡੇ ਨਾਲ ਨਹੀਂ ਸੀ ਚੱਲਦਾ, ਜਿਹੜਾ ਵੀ ਤੁਹਾਡੇ ਨਾਲ ਨਹੀਂ ਸੀ ਚੱਲਦਾ ਉਹਦੇ 'ਤੇ ਫਾਜ਼ਿਲਕੇ, ਫਿਰੋਜ਼ਪੁਰ, ਦਿੱਲੀ, ਕਦੀ ਬਠਿੰਡੇ, ਕਦੀ ਕਿਤੇ ਪਰਚਾ ਹੋਇਆ ਹੁੰਦਾ ਸੀ। ਅਤੇ ਚੰਗਾ ਭਲਾ ਜ਼ਿਮੀਂਦਾਰ ਛੱਤੀ ਛੱਤੀ ਕਿੱਲੇ ਵਾਲਿਆਂ 'ਤੇ ਤੁਸੀਂ ਚੈਨ ਸਨੈਚਿੰਗ ਦੇ ਪਰਚੇ ਕਰਾਉਂਦੇ ਰਹੇ ਜੇ। ਇੱਦਾਂ ਹੀ ਸਾਡੇ ਪਰਿਵਾਰ 'ਤੇ ਖੁਦ 'ਤੇ ਚੌਦਾਂ ਤੋਂ ਪਰਚੇ, ਪੰਦਰਾਂ ਪਰਚੇ ਹੋਏ ਆ ਨਜਾਇਜ਼। ਮੈਂ ਖੁਦ ਨਜਾਇਜ਼ ਜੇਲ੍ਹ ਵੇਖੀ ਆ, ਘਰੋਂ ਬੇਘਰ ਰਿਹਾ ਵਾਂ ਜੀ ਛੇ ਸਾਢੇ ਛੇ ਸਾਲ। ਉਹ ਉਹ ਨਜਾਇਜ਼ ਆ ਜਾਂ ਆਹ ਨਜਾਇਜ਼ ਆ? ਤੁਸੀਂ ਸਾਰੇ ਹੀ ਉਦੋਂ ਇੱਥੇ ਅਵੇਲੇਬਲ ਸੀਗੇ ਜਦੋਂ ਬਿਕਰਮ ਸਿੰਘ ਮਜੀਠੀਆ ਆਇਆ ਸੀਗਾ, ਉਦੋਂ ਕਿਰਾਏ ਦੀ ਕੋਠੀ 'ਤੇ ਰਹਿੰਦਾ ਸੀਗਾ। ਹੁਣ ਕਿੱਥੋਂ ਉਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਣੀਆਂ ਉਹਨੇ ਕੋਠੀਆਂ ਪਾ ਲਈਆਂ, ਦਿੱਲੀ ਦੇ ਵਿੱਚ ਫਾਰਮ ਹਾਊਸ ਖਰੀਦੇ ਆ ਅਰਬਾਂ ਖਰਬਾਂ ਦੇ। ਹੁਣ ਕਿੱਥੋਂ ਪੈਸਾ ਆ ਗਿਆ? ਉਦੋਂ ਤਾਂ ਇਹਨੂੰ ਕਿਹੜੀ ਗੱਡੀ 'ਤੇ ਆਇਆ ਜੱਗ ਜ਼ਾਹਿਰ ਆ। ਪੰਦਰਾਂ ਦਿਨ ਬਾਅਦ ਇਹਦੇ ਪਤਾ ਨਹੀਂ ਤਾਏ ਦਾ ਬੇਟਾ ਸੀਗਾ, ਕੌਣ ਸੀਗਾ, ਡੇਢ ਲੱਖ ਰੁਪਈਆ ਕਿ ਦੋ ਲੱਖ ਰੁਪਈਆ ਇਹਨੂੰ ਮਹੀਨੇ ਪੰਦਰਾਂ ਦਿਨਾਂ ਬਾਅਦ ਪੈਂਦਾ ਸੀ ਕਿ ਵੀਹਾਂ ਦਿਨਾਂ ਬਾਅਦ। ਇੰਨੇ ਸਾਡੇ ਜੀ ਇੱਕ ਚੇਅਰਮੈਨ ਨੇ, ਐਕਸ ਚੇਅਰਮੈਨ ਬਲਵਿੰਦਰ ਸਿੰਘ ਮਟਰੀ, ਉਹਨਾਂ ਦੇ ਗਿਆਰਾਂ ਨਜਾਇਜ਼ ਪਰਚੇ ਕੀਤੇ ਆ, ਜਿਨ੍ਹਾਂ 'ਚੋਂ ਇੱਕ ਦਿੱਲੀ,
ਬਲਵਿੰਦਰ ਸਿੰਘ।
ਹਾਂਜੀ, ਦੋ ਫਿਰੋਜ਼ਪੁਰ, ਇੱਕ ਫਾਜ਼ਿਲਕਾ, ਸੱਤ ਅੰਮ੍ਰਿਤਸਰ। ਇੱਥੋਂ ਤੱਕ ਕਿ ਉਹਨਾਂ ਦੀ ਵਾਈਫ ਤੱਕ 'ਤੇ ਨਜਾਇਜ਼ ਪਰਚੇ ਕੀਤੇ ਆ ਕਿ ਮੇਰੇ ਵੱਲ ਆ ਜਾਓ, ਨਹੀਂ ਤਾਂ ਮੈਂ ਤੁਹਾਡੇ 'ਤੇ ਪਰਚੇ ਹੋਰ ਕਰੂੰਗਾ। ਉਹ ਹੁਣ ਪੁੱਛਣਾ ਚਾਹੀਦਾ ਮੈਨੂੰ ਸਾਡੇ ਬੀਬਾ ਜੀ ਜਿਹੜੇ ਐਮ ਐਲ ਏ ਨੇ, ਬੀਬਾ ਗਨੀਵ ਕੌਰ, ਉੱਦਾਂ ਦੇ ਹਲਕੇ ਲਈ ਕਦੀ ਬੋਲੇ ਨਹੀਂ।
ਅੱਜ ਉਹਨਾਂ ਨੂੰ ਨਜਾਇਜ਼ ਪਰਚਿਆਂ ਦਾ ਚੇਤਾ ਆਉਣ ਦਿਆ ਵਾ। ਨਜਾਇਜ਼ ਕੋਈ ਨਹੀਂ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵਾ, ਜੱਗ ਨੂੰ ਪਤਾ ਵਾ, ਸਾਰੇ ਵਰਲਡ ਨੂੰ ਪਤਾ ਵਾ ਕਿ ਇਹ 'ਚ ਕੁਛ ਨਜਾਇਜ਼ ਨਹੀਂ ਆ। ਜੇ ਇਹਨੇ ਕੀਤਾ ਵਾ ਤੇ ਆ ਭੁਗਤ ਰਿਹਾ ਵਾ। ਇੱਕ ਚੀਜ਼ ਦੱਸੋ, ਉਨੱਤੀ ਫੋਨ ਇਹਦੇ ਘਰੋਂ ਅੱਜ ਬਰਾਮਦ ਹੋਏ ਆ। ਉਹ ਉਨੱਤੀ ਫੋਨਾਂ ਦਾ ਆ ਕੀ ਕਰਦਾ ਸੀ? ਤੁਹਾਡੇ ਕੋਲ ਕਿਸੇ ਕੋ ਵਿਖਾਓ ਕਿ ਉਨੱਤੀ ਕੀ, ਚਲੋ ਹੱਦ ਤੋਂ ਹੱਦ ਦੋ ਫੋਨ ਹੁੰਦੇ ਆ ਕਿ ਇੱਕ ਪਰਸਨਲ ਫੋਨ ਬੰਦਾ ਰੱਖ ਲੈਂਦਾ ਵਾ ਅਤੇ ਇੱਕ ਫੋਨ ਰੱਖਦਾ ਵਾ ਕਿ ਸਾਰਾ ਪਬਲਿਕ। ਉਨੱਤੀ ਫੋਨਾਂ ਦਾ ਕੀ ਕੰਮ ਆ? ਅੱਠ ਅੱਠ ਡਾਇਰੀਆਂ। ਹਜੇ ਆਹ ਮੈਟਰ ਖੁੱਲ੍ਹਿਆ ਵਾ, ਬਹੁਤ ਜਣੇ ਵਿੱਚ ਆਉਣੇ ਆ, ਵੱਡੇ ਮਗਰਮੱਛ ਆਉਣੇ ਆ। ਸਾਡੀ ਤੇ ਹੁਣ ਅਸੀਂ ਵੀ ਉਦੋਂ ਦੇ ਇੱਥੋਂ ਮੇਰੇ ਹਿਸਾਬ ਨਾਲ ਤਿੰਨ ਪੀੜ੍ਹੀਆਂ ਪਹਿਲਾਂ ਦੇ ਅਸੀਂ ਪੋਲੀਟਿਕਸ 'ਚ ਹਾਂ ਅਤੇ ਸਾਡੀ ਜੋ ਸਾਡੀ ਜੱਦੀ ਜਾਇਦਾਦ ਸੀਗੀ ਉਹ ਹੀ ਆ। ਅੱਜ ਵੀ ਵੇਖ ਸਕਦੇ ਜੇ ਜਾ ਕੇ, ਇੱਕ ਫਲੋਰ ਦਾ ਘਰ ਆ, ਉੱਦਾਂ ਦਾ ਉੱਦਾਂ ਹੀ ਆ। ਕੋਈ ਅਸੀਂ ਠੱਗੀ ਮਾਰ ਕੇ ਕੋਈ ਮਹਿਲ ਨਹੀਂ ਛੱਤਿਆ, ਕੋਈ ਕੁਛ ਨਹੀਂ ਛੱਤਿਆ। ਜ਼ਮੀਨ ਆਪਣੀ ਆ। ਹਾਂ, ਇਹਨੇ ਬਹੁਤ ਕੋਸ਼ਿਸ਼ ਕੀਤੀ, ਸਾਡੇ ਕੋਈ ਦਸ ਸਾਲ ਕੰਮ ਨਹੀਂ ਚੱਲਣ ਦਿੱਤੇ, ਪਰ ਗੁਰੂ ਮਹਾਰਾਜ ਜਦੋਂ ਨਾਲ ਖੜ੍ਹਦਾ ਵਾ, ਸਾਨੂੰ ਜ਼ਮੀਨ ਵੇਚਣ ਦੀ ਲੋੜ ਨਹੀਂ ਪਈ। ਇਹਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹਨੂੰ ਲਾ ਲਓ ਬੀਬਾ ਜੀ ਨੂੰ ਜਾਂ ਇਹਦੇ ਐਡਵੋਕੇਟ ਸਾਹਿਬ ਨੂੰ ਇੰਨਾ ਪੁੱਛਣਾ ਚਾਹੁੰਦਾ ਕਿ ਧੱਕਾ ਇਹਦੇ ਵਿੱਚ ਇੱਕ ਪਰਸੈਂਟ ਮੈਨੂੰ ਦੱਸ ਦੇਣ ਕਿ ਕਾਹਦਾ ਧੱਕਾ ਆ, ਇੱਕ ਪਰਸੈਂਟ ਵੀ। vigilence ਜੇ ਆਈ ਆ, ਅਸਲੀਅਤ ਦੇ ਵਿੱਚ ਤੁਹਾਨੂੰ ਪਤਾ ਆ ਕਿ ਅੰਮ੍ਰਿਤਸਰੋਂ ਵੀ ਹੁਣੇ ਕਿਸੇ vigilence ਦੇ ਆਫਿਸਰ ਨੂੰ ਕਾਲ ਕਰ ਲਓ, ਕਿਸੇ ਨੂੰ ਨਹੀਂ ਸੀਗਾ ਪਤਾ ਕਿ ਅੱਜ ਇਹਦੇ ਘਰ ਰੇਡ ਹੋਣੀ ਆ। ਆਹ ਸਾਰਾ ਕੁਛ ਸੈਂਟਰ ਦੀ ਪਾਲਿਸੀ ਦੇ ਅੰਡਰ ਚੰਡੀਗੜ੍ਹੋਂ ਹੋਇਆ ਵਾ। ਹੁਣ ਜਿਹੜੇ ਬਹੁਤ ਆਪਣੇ ਆਪ ਨੂੰ ਕਹਿੰਦੇ ਅਸੀਂ ਸੱਚੇ ਹਾਂ, ਕਾਂਗਰਸ ਦੇ ਲੀਡਰ ਜਾਂ ਬੀ ਜੇ ਪੀ ਦੇ ਲੀਡਰ, ਹੁਣ ਕਿਉਂ ਬੈਕ ਕਰਨ ਦੇ ਆ ਜੀ ਇਹਨੂੰ? ਉੱਦਾਂ ਇਹਨੂੰ ਕਹਿੰਦੇ ਆ, ਸਾਡਾ ਤਾਂ ਮਜੀਠਾ ਬਦਨਾਮ ਕਰਤਾ। ਮਜੀਠਾ ਨਾਮ ਹੁੰਦਾ ਸੀ ਕਿ ਮਜੀਠਾ ਜਾਂ ਮਜੀਠੀਆ ਕਹਿੰਦੇ ਸੀ, ਹੁਣ ਅੱਜ ਦੀ ਡੇਟ 'ਚ ਚਿੱਟਾ ਕਹਿਣ ਲੱਗ ਗਏ। ਕਿਹਦੇ ਕਰਕੇ ਕਹਿੰਦੇ ਆ? ਬਿਕਰਮ ਚਿੱਟਾ ਆਹ ਕਹਿੰਦੇ ਆ ਨਾ। ਅਤੇ ਉਹਨਾਂ 'ਚ ਹੀ ਬਿਕਰਮ ਚਿੱਟਾ ਜਿਹੜਾ ਜੀ ਆਪਣੇ ਕਾਂਗਰਸ ਦਾ ਪ੍ਰਧਾਨ ਆ, ਭਾਜਪਾ ਦਾ ਪ੍ਰਧਾਨ, ਉਦੋਂ ਚੁੱਘ ਹੋਣੀ ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਨੇ, ਉਹ ਜਾ ਕੇ ਧਰਨੇ ਲਾਉਂਦੇ ਹੁੰਦੇ ਸੀ ਕਿ ਬਿਕਰਮ ਚਿੱਟਾ ਵੇਚਦਾ। ਜਦੋਂ ਆ ਅੱਡ ਹੋਏ ਆ, ਜਦੋਂ ਤੱਕ ਅੱਡ ਨਹੀਂ ਸੀ ਉਦੋਂ ਤੱਕ ਰੱਬ ਸੀਗਾ ਉਹ।
ਪ੍ਰਤਾਪ ਸਿੰਘ ਬਾਜਵੇ ਹੋਣੀ ਐਲ ਓ ਪੀ ਨੇ, ਉਹਨਾਂ ਨੇ ਅੱਜ ਤੱਕ ਡਰੱਗ ਦੇ ਇੰਨੇ ਮੁੱਦੇ ਹੋਏ ਆ, ਕਿਹੜੀ ਸਰਕਾਰ ਨੇ ਅੱਜ ਤੱਕ ਡਰੱਗ ਦਾ ਮੁੱਦਾ ਹਜੇ ਤੱਕ ਸੌਰਟ ਆਊਟ ਕੀਤਾ ਵਾ? ਜੇ ਕਿਸੇ ਸਰਕਾਰ ਨੇ ਸ਼ੁਰੂ ਕੀਤਾ ਤੇ ਇਹਨਾਂ ਨੂੰ ਉਹ 'ਚ ਵੀ ਪ੍ਰੋਬਲਮ ਆ ਗਈ। ਇੱਕ ਸਾਡੇ ਹਲਕੇ 'ਚ ਕੇਸ ਹੋਇਆ ਜੀ ਪਰਸੋਂ, ਡਾਕਟਰ ਸੁਖਮਨ ਕਲੀਨਿਕ ਆ ਰਾਮਤੌਲੀ ਮੁਸਲਮਾਨਾਂ, ਉਹਦੇ 'ਤੇ ਗੋਲੀਆਂ ਚੱਲੀਆਂ। ਇਹਨਾਂ ਨੇ ਉੱਤੇ ਵੀ ਪੋਲੀਟਿਕਸ ਕੀਤੀ, ਜਦ ਕਿ ਉਹਦੇ ਨਾਲ ਖੜ੍ਹਨ ਦੇ ਬਜਾਏ। ਮੈਂ ਅੱਜ ਗਿਆ ਵਾਂ, ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਚਾਹੇ ਪੁਲਿਸ ਬਿਜ਼ੀ ਸੀਗੀ, ਉਸੇ ਵੇਲੇ ਜਾ ਕੇ ਉਹਨੂੰ ਮੌਕੇ 'ਤੇ ਗਨਮੈਨ ਪ੍ਰੋਵਾਈਡ ਕਰਵਾ ਕੇ ਆਇਆ ਵਾਂ ਕਿ ਅਗਲਾ ਸੇਫ ਰਵੇ, ਉਹਦੀ ਫੈਮਿਲੀ ਆ। ਆਹ ਕਾਹਦੇ ਗਨਮੈਨ ਮੰਗਦਾ ਵਾ? ਆਹ ਵੇਖੋ, ਨਜਾਇਜ਼ ਪਰਚੇ ਕਰਾਏ ਮੇਰੇ 'ਤੇ। ਤੁਹਾਨੂੰ ਇਹਦੀਆਂ ਮੈਂ ਕਾਪੀਜ਼ ਕਰੂੰਗਾ ਪ੍ਰੋਵਾਈਡ ਮੇਰੇ 'ਤੇ।
ਪਰ ਅੱਜ ਤੁਸੀਂ ਭਾਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਨ ਦੇ ਹੋ, ਜਦੋਂ ਨਜਾਇਜ਼ ਪਰਚੇ ਹੋਏ ਸੀ ਉਦੋਂ ਪ੍ਰੈਸ ਪੱਤਰਕਾਰਾਂ ਕੋਲ ਤੁਸੀਂ ਗਏ ਸੀ ਕਿ ਪ੍ਰੈਸ ਕਾਨਫਰੰਸ ਕੀਤੀ ਤੁਸੀਂ?
ਹਾਂਜੀ
ਉਦੋਂ ਦੱਸੀ ਆਪਣੀ ਤੁਸੀਂ ਵੀ ਇਹ ਵੀ ਮੇਰੇ ਤੇ ਨਜਾਇਜ਼ ਹੋਈ ਹੋਈ ਹੈ?
ਵੀਰ ਜੀ, ਜਦੋਂ ਜਦੋਂ ਸਾਡੇ 'ਤੇ ਨਜਾਇਜ਼ ਪਰਚੇ ਹੋਏ ਸੀਗੇ ਨਾ, ਪ੍ਰੈਸ ਕਾਨਫਰੰਸ ਕੀ ਅਸੀਂ ਪ੍ਰੈਸ ਨੂੰ ਵੀ ਸੱਦਿਆ ਸੀਗਾ ਘਰੇ। ਸਾਡੇ ਆਹ ਨਹੀਂ ਪਤਾ ਹੁੰਦਾ ਕਿ ਘਰ ਦੇ ਦਿਨ ਜਾਂ ਰਾਤ ਮੇਰੇ ਦਾਦਾ ਜੀ ਬਿਮਾਰ ਸੀਗੇ ਅਤੇ ਉਹਨਾਂ ਦੀ ਡੈਥ ਤੱਕ ਇਹਨਾਂ ਦੇ ਕਰਕੇ ਹੋਈ ਸੀ। ਨਜਾਇਜ਼ ਟਾਈਮਾਂ 'ਤੇ ਰੇਡ, ਰਾਤ ਦੇ ਢਾਈ ਵਜੇ ਕੌਣ ਰੇਡ ਕਰਦਾ?
ਪਰ ਤੁਹਾਡੇ ਤਾਇਆ ਜੀ ਤੇ ਪਰ ਤਾਇਆ ਜੀ ਕਿ ਚਾਚਾ ਜੀ ਨੇ ਜਿਹੜੇ ਲਾਲੀ ਹੋਣੀ, ਉਹ ਤੇ ਉਹ ਰਲ ਗਏ ਇਹਦੇ ਨਾਲ, ਮਜੀਠੀਏ ਨਾਲ ਰਲ ਗਏ।
ਵੇਖੋ ਜੀ, ਮੈਂ ਕਿਸੇ ਦੀ ਮੈਂ ਗਰੰਟੀ ਨਹੀਂ ਲੈਂਦਾ, ਮੈਂ ਗਰੰਟੀ ਲੈ ਸਕਦਾ ਆਪਣੀ, ਆਪਣੇ ਬਲੱਡ ਦੀ, ਠੀਕ ਹੈ।
ਸਾਹਮਣੇ ਵੇਖੋ ਸਾਹਮਣੇ। ਟੋਟਲ ਕਿੰਨੇ ਪਰਚੇ ਹੋ ਚੁੱਕੇ ਤੁਹਾਡੇ ਤੇ?
ਕਾਹਦੇ ਕਾਹਦੇ?
ਕਾਹਦੇ ਕਾਹਦੇ ਪਰਚੇ ਪਾਏ ਗਏ?
ਮੇਰੇ 'ਤੇ ਜੀ ਜਿਹੜਾ ਨਜਾਇਜ਼ ਪਰਚਾ ਹੋਇਆ ਸੀਗਾ ਬਿਲਕੁਲ, ਉੱਦਾਂ ਮੇਰੇ 'ਤੇ ਦੋ ਹੋਏ ਆ, ਦੋਵੇਂ ਨਜਾਇਜ਼ ਹੋਏ ਆ। ਤਿੰਨ ਸੌ ਸੱਤ ਦਾ, ਜਿੱਥੇ ਕਿ ਜੱਗ ਜ਼ਾਹਿਰ ਹੈ ਪੰਤਾਲੀ ਜਾਣਿਆਂ 'ਤੇ ਪਰਚਾ ਹੋਇਆ ਸੀ, ਪੰਤਾਲੀਆਂ 'ਚੋਂ ਚੁਤਾਲੀ ਹੁਣ ਤੱਕ ਬਰੀ ਹੋ ਗਏ ਆ। ਮੈਂ ਨਹੀਂ ਸੀ ਹੋਇਆ ਕਿਉਂਕਿ ਮੈਂ ਉਦੋਂ ਪੇਸ਼ ਨਹੀਂ ਹੋਇਆ। ਉਦੋਂ ਧੱਕੇ ਨਾਲ ਮਨਾਉਂਦੇ ਹੁੰਦੇ ਸੀ ਇਹਦੇ ਆਫਿਸਰ ਕਿ ਮੰਨੋ। ਮੈਂ ਉਸ ਤੋਂ ਬਾਅਦ ਆਪ ਪੇਸ਼ ਹੋਇਆ ਸੀਗਾ, ਜੇਲ੍ਹ ਵੀ ਕੱਟੀ ਆ ਇਸ ਮੁੱਦੇ 'ਤੇ। ਉਹਦੇ ਵਿੱਚ ਇੰਨੇ ਸਾਰੇ ਐਕਟ ਉਹ ਲਾਏ ਸੀ ਜਿਹ 'ਚ ਬੇਲ ਨਾ ਹੋਵੇ, ਐਸ ਸੀ ਐਕਟ ਲਾਇਆ ਸੀਗਾ, ਜਦ ਕਿ ਅੱਜ ਤੱਕ ਮੇਰੇ ਬਾਰੇ, ਮੇਰੀ ਫੈਮਿਲੀ ਬਾਰੇ ਤੁਸੀਂ ਕਦੀ ਨਹੀਂ ਸੁਣਿਆ ਹੋਊਗਾ ਕਿ ਅਸੀਂ O B C, S C, general ਜਾਂ ਕਿਸੇ ਵੀ ਤਰੀਕੇ ਦਾ ਮਾਈਨੋਰਟੀ ਜਾਂ ਕੁਛ ਵੀ ਕਿਸੇ ਨੂੰ ਸੋਚਿਆ ਹੋਵੇ। ਮੈਂ ਜੀ ਖੁਦ ਸਾਡੇ ਮੈਂ ਭੈਣ ਕਹੀਦਾ ਸੀਗਾ, ਬਣੇ ਸੀ ਮੇਰੇ ਦਾਦਾ ਜੀ ਦੀ ਭੈਣ, ਸਾਡੇ ਘਰ ਕੰਮ ਕਰਦੇ। ਤਾਇਆ ਜੀ ਦਾ ਜਨਮ ਉਹਨਾਂ ਦੇ ਹੱਥੇ ਹੋਇਆ, ਪਾਪਾ ਦਾ, ਸਾਡਾ ਸਾਰਿਆਂ ਦਾ। ਮੈਨੂੰ ਪੂਰਾ ਨਹੀਂ ਦੱਸਣਾ ਆਉਂਦਾ ਨਾੜੂ ਦਾ ਕੀ ਕਰਦੇ ਹੁੰਦੇ ਆ ਉਦੋਂ।
ਮੈਂ ਉਹਨਾਂ ਨਾਲ ਉਹਨਾਂ ਦੇ ਘਰ ਜਾ ਕੇ ਸੌਂਦਾ ਰਿਹਾ ਵਾਂ।
ਹੁਣ ਮੇਨ ਮਕਸਦ ਕੀ ਤੁਹਾਡਾ ਪ੍ਰੈਸ ਨੂੰ ਕਰਨ ਜਿਹੜੀ ਕੀਤੀ ਜਾਂਦੀ ਹੈ?
ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਕਿ ਆਹ ਜਿਹੜਾ ਕਹਿ ਰਹੇ ਆ ਨਜਾਇਜ਼ ਪਰਚੇ ਹੋ ਰਹੇ ਆ, ਆਹ ਨਜਾਇਜ਼ ਪਰਚਿਆਂ ਦੀ ਮੇਰੇ ਕੋਲ ਕਾਪੀ ਆ। ਪੰਤਾਲੀ ਜਾਣਿਆਂ 'ਤੇ ਨਜਾਇਜ਼ ਪਰਚਾ ਹੋਇਆ ਅਤੇ ਚੁਤਾਲੀ ਹੁਣ ਤੱਕ ਬਰੀ ਹੋ ਗਏ, ਮੈਂ ਇਕੱਲਾ ਰਹਿ ਗਿਆ, ਮੇਰੀ ਅੱਠ ਤਰੀਕ ਆ ਦੁਬਾਰਾ। ਫਿਰ ਆਹ ਸਿਕਿਉਰਿਟੀ ਦੀ ਇਹਦੀ ਗੱਲ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਆ, ਮੈਨੂੰ ਜੀ ਖਤਰਾ ਵਾ। ਇਹਨੂੰ ਕਾਹਦਾ ਖਤਰਾ ਵਾ? ਗੈਂਗਸਟਰ ਤੇ ਪਾਲੇ ਇਹਨੇ। ਇਹਦੀ ਇਲੈਕਸ਼ਨ 'ਚ ਆ ਕੇ ਹੁਣ ਜੈਪਾਲ ਨਹੀਂ ਰਿਹਾ, ਜੈਪਾਲ ਇਹਦੀਆਂ ਇਲੈਕਸ਼ਨਾਂ 'ਚ ਇੱਥੇ ਨਹੀਂ ਰਹਿੰਦਾ ਰਿਹਾ ਚਵਿੰਡੇ। ਆ ਮੇਰੀ ਗੱਡੀ 'ਤੇ ਆ ਜੀ ਅਟੈਕ ਹੋਇਆ ਸੀਗਾ, ਗੋਲੀ ਚੱਲੀ ਸੀ, ਤਿੰਨ ਸੌ ਸੱਤ ਦਾ ਪਰਚਾ ਸੀਗਾ, ਬਾਅਦ 'ਚ ਹੋਇਆ ਨਜਾਇਜ਼ ਅਸਲੇ ਦਾ ਹੋਇਆ। ਆ ਮੈਨੂੰ ਓਮਾਨ ਅਤੇ ਪਾਕਿਸਤਾਨ ਤੋਂ ਨਜਾਇਜ਼ ਕਾਲਾਂ, ਥਰੈਟ ਕਾਲਸ ਆ ਕੇ ਕਿ ਤੈਨੂੰ ਅਤੇ ਤੇਰੇ ਪਿਓ ਨੂੰ ਸੋਧਾ ਲਾਉਣਾ ਵਾ ਕਿ ਪਹਿਲਾਂ ਤਾਂ ਬਚ ਗਏ ਜੇ ਪੁੱਤ। ਉਹ ਰਿਕਾਰਡਿੰਗ ਵੀ ਪਈ ਆ, ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ, ਬਾਕੀ ਪੇਪਰਸ ਵੀ ਪ੍ਰੋਵਾਈਡ ਕਰ ਦੂੰਗਾ। ਆਹ ਪੁਲਿਸ ਦੀ ਰਿਪੋਰਟ ਹੈ ਜਿਨ੍ਹਾਂ ਨੇ ਅਪਰੂਵ ਕੀਤਾ, ਥਾਣਾ ਮਜੀਠਾ ਜਿਨ੍ਹਾਂ ਨੇ ਅਪਰੂਵ ਕੀਤਾ ਵਾ ਕਿ ਆ ਮੈਨੂੰ ਥਰੈਟ ਕਾਲਸ ਆਈਆਂ, ਉਹਨਾਂ 'ਚੋਂ ਇੱਕ ਬੰਦਾ ਜੇਲ੍ਹ 'ਚ ਵੀ ਸੀਗਾ, ਸਾਰਾ ਕੁਛ ਆ। ਮੈਂ ਤੁਹਾਨੂੰ ਸਾਰੀਆਂ ਕਾਪੀਜ਼ ਪ੍ਰੋਵਾਈਡ ਕਰੂੰਗਾ। ਆ ਵੀ ਐਸ ਐਚ ਓ ਸਾਹਿਬ ਦੀ ਇੱਥੇ ਵੀ ਸਟੈਂਪ ਹੈ ਅਤੇ ਸਾਈਨ ਆ। ਆਹ ਜੀ ਜਦੋਂ ਗੋਲੀ ਚੱਲੀ ਆ, ਆਹ ਗੋਲੀ ਚਲਾ ਕੇ ਭੱਜੇ ਆ, ਕੈਮਰੇ ਦੇ ਵਿੱਚ ਆਏ ਆ। ਸਾਰੀਆਂ ਉਹ ਖਬਰਾਂ ਵਾ ਜਦੋਂ ਗੋਲੀ ਚੱਲੀ ਆ। ਐਸ ਪੀ ਸਾਹਿਬ ਆਏ ਸੀਗੇ ਸਾਡੇ ਘਰੇ, ਆ ਸਾਡੇ ਘਰੇ ਐਸ ਪੀ ਸਾਹਿਬ ਆਏ ਸੀਗੇ, ਠੀਕ ਹੈ ਜੀ। ਸਾਰੀਆਂ ਮੈਂ ਉਦੋਂ ਅਸੀਂ ਜੀ ਕਾਂਗਰਸ ਪਾਰਟੀ ਨਾਲ ਸੀਗੇ, ਅਸੀਂ ਕਾਂਗਰਸ ਪਾਰਟੀ ਨਾਲ ਸੀਗੇ। ਆ ਸਾਰੀਆਂ ਮੈਂ ਤੁਹਾਨੂੰ ਕਾਪੀਜ਼ ਪ੍ਰੋਵਾਈਡ ਕਰੂੰਗਾ ਜਿੰਨੀਆਂ ਵੀ ਮੇਰੇ ਕੋਲ ਹੈਗੀਆਂ। ਇਹਨੂੰ ਕਾਹਦਾ ਥਰੈਟ ਆ? ਗੈਂਗਸਟਰ ਆ ਪਾਲੇ, ਨਜਾਇਜ਼ ਅਸਲੇ ਆ ਰੱਖੇ, ਸਾਰਾ ਕੁਛ ਆ ਕਰੇ ਅਤੇ ਥਰੈਟ ਇਹਨੂੰ ਆ। ਹੁਣ ਮੈਂ ਆਇਆ ਵਾਂ, ਮੇਰੇ ਨਾਲ ਇੱਕ ਵੀ ਗਨਮੈਨ ਆਇਆ ਜੀ? ਦੱਸ ਦਿਓ, ਜਾਓ ਥੱਲੇ ਤੱਕ ਚੈੱਕ ਕਰੋ, ਮੈਂ ਇੱਥੇ ਬੈਠਾ, ਮੇਰੀ ਗੱਡੀ ਦੀ ਚਾਬੀ ਥੱਲੇ ਉਹਨਾਂ ਕੋਲ ਪਈ ਆ ਰਿਸੈਪਸ਼ਨ 'ਤੇ, ਕਿ ਇੱਕ ਵੀ ਗਨਮੈਨ ਆਇਆ ਹੋਵੇ। ਥਰੈਟ ਉਹਨੂੰ ਹੁੰਦਾ ਜਿਹਨੇ ਨਜਾਇਜ਼ ਕੀਤੀ ਹੋਵੇ ਕਿਸੇ ਨਾਲ। ਮੇਰੇ 'ਤੇ ਅਟੈਕ ਕਰਾਇਆ ਅਤੇ ਉਹ ਮੈਂ ਸ਼ਰੇਆਮ ਕਹਿੰਦਾ ਕਿ ਇਹਨੂੰ ਸਾਡੇ ਤੋਂ ਆਹ ਪ੍ਰੋਬਲਮ ਹੈ ਕਿ ਇਹਨੂੰ ਹੋਰ ਕਿਸੇ ਨੂੰ ਕਿਸੇ ਤੋਂ ਨਹੀਂ ਆ। ਸਾਨੂੰ ਇਹਨੇ ਬੜੇ ਆਫਰ ਦਿੱਤੇ ਆ, ਭਾਵੇਂ ਕਿਸੇ ਵੀ ਤਰੀਕੇ ਨਾਲ ਕਿ ਸਾ ਸਾਡੇ ਨਾਲ ਜੁਆਇਨ ਕਰ ਲਓ, ਆਹ ਕਰ ਦਾਂਗੇ, ਆਹ ਕਰ ਦਾਂਗੇ, ਜੇ ਨਹੀਂ ਕਰਦੇ ਤਾਂ ਤੁਹਾਨੂੰ ਆਹ ਵਿਖਾ ਦਾਂਗੇ, ਮਤਲਬ ਜੇਲ੍ਹਾਂ ਤੋਂ ਇਲਾਵਾ ਵੀ ਬੜਾ ਕੁਛ ਅਸੀਂ ਨਹੀਂ ਕੀਤਾ।
ਖਾਨਦਾਨੀ ਲੋਕ ਸੀਗੇ, ਖਾਨਦਾਨੀ ਹੈਗੇ ਆ, ਖਾਨਦਾਨੀ ਰਵਾਂਗੇ। ਬਾਕੀ ਆਹ ਆ ਕਿ ਬਿਲਕੁਲ ਜੋ ਇਹਦੀ ਵਾਈਫ ਜਾਂ ਇਹਦਾ ਐਡਵੋਕੇਟ ਕੋਈ ਵੀ ਚੀਜ਼ ਜੋ ਵੀ ਆ, ਮੈਂ ਤੱਤਾਂ ਦੇ ਆਧਾਰ 'ਤੇ ਗੱਲ ਕਰ ਰਿਹਾ ਵਾਂ, ਠੀਕ ਹੈ। ਕਿਸੇ ਵੀ ਚੀਜ਼ ਦੀ ਕਰਨੀ ਹੋਵੇ ਬਹਿਸ, ਐਨੀ ਟਾਈਮ ਮੇਰੇ ਨਾਲ ਕਰ ਸਕਦੇ ਆ। ਨਹੀਂ ਤਾਂ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਲੀਡਰ ਨੂੰ ਆਪਣੇ ਘਰੇ ਉਹੋ ਜਿਹੇ ਵੀ ਡਿਵਾਈਸ ਰੱਖਣੇ ਪੈਣ ਜਿਹੜੇ ਦੂਜਿਆਂ ਦੇ ਫੋਨ ਟੇਪਿੰਗ ਕਰਨ ਜਾਂ ਦੂਜਿਆਂ ਦੀ ਕੋਈ ਸੀਕਰੇਟ ਗੱਲ ਸੁਣ ਸਕਣ। ਹਰ ਇਲੈਕਸ਼ਨ 'ਚ ਇਹਦੇ ਕੋਲ ਪਤਾ ਨਹੀਂ ਕਿਵੇਂ ਵੀਡੀਓ ਆ ਜਾਂਦੀ ਜੀ ਕਿਸੇ ਨਾ ਕਿਸੇ ਦੇ ਹਸਬੈਂਡ ਵਾਈਫ ਦੀ ਜਾਂ ਕੋਈ ਨਾ ਕੋਈ।
ਹਮੇਸ਼ਾ ਹੀ ਸਰਕਾਰ ਦੇ ਖਿਲਾਫ ਬੋਲਦੇ ਰਹਿੰਦੇ ਆ ਬਿਕਰਮ ਮਜੀਠੀਆ, ਕੀ ਲੱਗਦਾ ਕੋਈ ਨਤੀਜਾ ਭੁਗਤਣਾ ਪਿਆ ਉਹਦੇ ਕਰਕੇ?
ਦੇਖੋ ਜੀ, ਸਰਕਾਰ ਦੇ ਖਿਲਾਫ ਬੋਲਣ ਦਾ ਅਸਲ ਮੇਨ ਰਾਈਟ ਤੇ ਹੁੰਦਾ ਐਲ ਓ ਪੀ ਸਾਹਿਬ ਦਾ, ਅਤੇ ਐਲ ਓ ਪੀ ਸਾਹਿਬ ਨੇ ਹਜੇ ਤੱਕ ਬੋਲਿਆ ਤਾਂ ਕੁਛ ਨਹੀਂ ਆ। ਵਾਕ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਵਾਕ ਵਾਕ ਆਊਟ ਨਹੀਂ, ਵਾਕ ਆਊਟ ਤਾਂ ਕਰਦੇ ਹੀ ਕਰਦੇ ਆ, ਵਾਕ ਵੀ ਸਭ ਤੋਂ ਵੱਧ ਵਿਧਾਨ ਸਭਾ 'ਚ ਉਹਨਾਂ ਹੀ ਕੀਤੀ ਆ। ਉਹਨਾਂ ਕੋਈ ਮੁੱਦਾ ਅੱਜ ਤੱਕ, ਜਿੰਨੇ ਅੱਜ ਤੱਕ ਪੰਜਾਬ ਦੇ ਮੁੱਦੇ ਸੀਗੇ, ਉਹਨਾਂ ਇੱਕ ਵੀ ਰਾਈਜ਼ ਹੋਣ ਦਿੱਤਾ? ਇੱਕ ਮੁੱਦਾ ਵੀ ਰੇਜ਼ ਨਹੀਂ ਹੋਇਆ। ਉਹਨਾਂ ਨੇ ਸਿੰਪਲ ਕੋਈ ਚੀਜ਼ ਆ, ਕਦੀ ਵਾਕ ਆਊਟ ਕਰਦੇ ਰਹੇ ਆ, ਕਦੀ ਕੋਈ ਮੁੱਦਾ ਹੁੰਦਾ ਰਿਹਾ ਵਾ। ਹੁਣ ਸਾਡੇ ਹਲਕੇ 'ਚ ਜੀ ਅਲਕੋਹਲ ਨਾਲ ਕਿੰਨੀਆਂ ਡੈਥਸ ਹੋਈਆਂ, ਸਾਰੇ ਦੇ ਸਾਰੇ ਜਿੰਨੇ ਮੇਨ ਮੁੱਖ ਸੀਗੇ ਉਹ ਬਿਕਰਮ ਮਜੀਠੀਏ ਦੇ ਸੀਗੇ। ਕੋਈ ਭੰਗਵਾ ਪਿੰਡ ਦਾ, ਕੋਈ ਸੋਹੀਆਂ ਪਿੰਡ ਦਾ, ਕੋਈ ਆਪਣੇ ਥਰੀਏਵਾਲ ਦਾ।
ਪਰ ਜੇ ਮਜੀਠੀਏ ਦਾ ਸੀ, ਪਰ ਇੰਨਾ ਚਿਰ ਉਹ ਕਿੱਦਾਂ ਕਾਰੋਬਾਰ ਚੱਲਦਾ ਹੁੰਦੇ ਰਹੇ ਤੁਹਾਡੀ ਸਰਕਾਰ 'ਚ, ਤੁਹਾਡੀ ਸਰਕਾਰ 'ਚ?
ਅਸੀਂ ਜੀ ਸਾਰਿਆਂ ਨੂੰ ਕਹਿੰਦੇ ਰਹੇ ਹਾਂ, ਵੇਖੋ ਮੈਂ ਤਿੰਨ ਚੀਜ਼ਾਂ ਜਾਣਦਾ ਵਾਂ ਜਿਹੜੀਆਂ ਆਪਾਂ ਨੂੰ ਚੇਂਜ ਕਰਨੀਆਂ ਪੈਣੀਆਂ ਵਾ ਸਰਕਾਰ ਦੀਆਂ ਪੋਲਿਸੀਜ਼।
ਹੂੰ।
ਇੱਕ ਕਿ ਜੇ ਕਿਸੇ ਕੋਲੋਂ ਥੋੜ੍ਹਾ ਜਿਹਾ ਵੀ ਫੜਿਆ ਜਾਂਦਾ ਨਾ, ਉਹ ਜੀ ਆ ਜਾਂਦਾ ਹਫ਼ਤੇ ਬਾਅਦ ਬਾਹਰ। ਥੋੜ੍ਹਾ ਜਿਹਾ ਵੀ ਫੜਿਆ ਜਾਂਦਾ, ਸਾਨੂੰ ਰੂਲ ਬਣਾਉਣਾ ਪੈਣਾ ਵਾ ਕਿ ਘੱਟੋ ਘੱਟ ਉਹ ਛੇ ਮਹੀਨੇ ਅੰਦਰ ਲਾ ਕੇ ਆਵੇ। ਜਿਨ੍ਹਾਂ ਮਾਵਾਂ ਦੇ ਪੁੱਤ ਜਾਂਦੇ ਆ ਉਹਨਾਂ ਨੂੰ ਪਤਾ ਲੱਗਦਾ ਵਾ, ਜਾਂ ਜਾਂ ਜਿਨ੍ਹਾਂ ਦੇ ਪਿਓ ਜਾਂਦੇ ਆ। ਇਹੋ ਇਹੋ ਜਿਹੇ ਪਰਿਵਾਰ ਵੀ ਅਸੀਂ ਦੇਖੇ ਸੀ।
ਪਰ ਗਏ ਤੇ ਤੁਹਾਡੀ ਸਰਕਾਰ 'ਚ ਹੀ ਹੈ ਨਾ।
ਮੈਂ ਮੰਨਦਾ ਜੀ ਸਾਡੀ ਸਰਕਾਰ 'ਚ ਗਏ ਆ, ਪਰ ਮੈਂ ਤੁਹਾਨੂੰ ਆਹ ਵੀ ਕਹਿ ਰਿਹਾ ਵਾਂ ਕਿ ਉਹਦੇ ਵਿੱਚ ਪੋਲਿਸੀਜ਼ ਚੇਂਜ ਕਰਨੀਆਂ ਪੈਣੀਆਂ ਵਾ, ਕਿਉਂਕਿ ਪੋਲਿਸੀਜ਼ ਹਜੇ ਤੱਕ ਜੋ ਗਵਰਨਮੈਂਟ ਆਫ ਇੰਡੀਆ ਦੀਆਂ ਪੋਲਿਸੀਜ਼ ਆ ਜਾਂ ਪੰਜਾਬ ਸਰਕਾਰ ਦੀਆਂ ਵੀ ਲਾ ਲਓ, ਕਿ ਸਾਨੂੰ ਆਹ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ ਵਾ ਕਿ ਜੇ ਥੋੜ੍ਹਾ ਵੀ ਫੜਿਆ ਜਾਂਦਾ ਵਾ, ਸਾਨੂੰ ਉਹਨਾਂ ਨੂੰ ਅੰਦਰ ਐਟਲੀਸਟ ਛੇ ਮਹੀਨੇ ਲਈ ਭੇਜਣਾ ਪੈਣਾ। ਹੁਣ ਪਰਸੋਂ ਸੀਗੇ ਜੀ, ਸਾਡੇ ਐਸ ਐਚ ਓ ਨਜਾਇਜ਼ ਕਰਨ ਲੱਗੇ ਸੀਗੇ ਕਿ ਕਿਸੇ ਦੇ ਨਾਲ ਵੇਚਣ ਵਾਲੇ ਦੇ ਕਹਿਣ 'ਤੇ।
ਕਰਨ ਵਾਲਿਆਂ 'ਤੇ ਪਰਚਾ ਕਰਨ ਲੱਗੇ ਸੀ ਜਿਹੜੇ ਨਸ਼ਾ ਕਰਦੇ ਸੀਗੇ। ਮੈਂ ਆਪ ਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਪਰਚੀਆਂ ਪਈਆਂ ਵਾ, ਉਹਨਾਂ ਨੂੰ ਭਰਤੀ ਕਰਾਇਆ ਵਾ। ਜਿਹੜਾ ਵੇਚਦਾ ਸੀਗਾ ਉਹ 'ਤੇ ਕਾਰਵਾਈ ਨਹੀਂ ਹੋਈ। ਫਿਰ ਮੈਂ ਉਹ ਆਫਿਸਰ ਚੇਂਜ ਵੀ ਕਰਵਾਇਆ। ਤੁਸੀਂ ਪਤਾ ਕਰ ਸਕਦੇ ਹੋ ਜਾ ਕੇ ਮਜੀਠੇ ਹਲਕੇ ਦੇ ਕਿਹੜੇ ਕਿਹੜੇ ਆਫਿਸਰ ਚੇਂਜ ਹੋਏ ਆ। ਪਿਛਲੇ ਤਿੰਨ ਦਿਨਾਂ 'ਚ ਦੋ ਆਫਿਸਰ ਚੇਂਜ ਹੋਏ ਆ।
ਸਰਕਾਰ ਆਉਣ ਨਾਲ ਕਿੰਨਾ ਕੁ ਨਸ਼ਾ ਘਟਿਆ ਮਜੀਠੇ ਦੇ ਵਿੱਚ ਜੀ, ਆਮ ਪਾਰਟੀ ਆਉਣ?
ਮਜੀਠੇ ਦੇ ਵਿੱਚ ਜੀ ਜਿਹੜੀ ਗੱਲ ਆ ਕਿ ਹੁਣ ਤੱਕ ਚਾਰ ਸੌ ਤੋਂ ਵੱਧ Arrest ਹੋ ਚੁੱਕੇ ਆ ਵੇਚਣ ਵਾਲੇ, ਚਾਹੇ ਛੋਟੇ ਲੈਵਲ ਦਾ ਹੋਵੇ ਚਾਹੇ ਵੱਡੇ ਲੈਵਲ ਦਾ ਹੋਵੇ। ਅਸੀਂ ਮਜੀਠੇ ਦੇ ਵਿੱਚ ਉਹੋ ਜਿਹੇ ਵੀ ਬੰਦੇ ਸਾਡੇ ਘਰ ਆ ਕੇ ਇੱਕ ਭੱਜ ਕੇ ਆ ਗਿਆ ਸੀਗਾ ਜੀ, ਉਹਨੂੰ ਮੈਂ ਗੁੱਟੋਂ ਫੜ ਕੇ ਫੜਾਇਆ ਸੀਗਾ। ਉਦੋਂ ਸਾਡੇ ਐਸ ਐਚ ਓ ਮੋਹਿਤ ਕੁਮਾਰ ਹੁੰਦੇ ਸੀਗੇ। ਮੈਂ ਆਪ ਗੁੱਟੋਂ ਫੜ ਕੇ ਫੜਾਇਆ ਸੀਗਾ। ਉਹ ਅੱਠ ਸਾਲ ਬਾਅਦ 'ਚ ਸਜ਼ਾ ਹੋ ਕੇ ਆਇਆ। ਆ ਕੇ ਉਹਨੇ ਫੇਰ ਕੰਮ ਸ਼ੁਰੂ ਕੀਤਾ, ਉਹ ਹੁਣ ਫੇਰ ਜੇਲ੍ਹ ਦੇ ਵਿੱਚ ਆ। ਕਈ ਇਹੋ ਜਿਹੇ ਆ ਜਿਹੜੇ ਫੜੇ ਗਏ ਆ ਹੋਰ ਕਿ ਜਿਨ੍ਹਾਂ ਨੇ ਕੁਛ ਨਹੀਂ ਹੁੰਦੇ ਵੱਡੇ ਲੈਵਲ 'ਤੇ ਪ੍ਰੋਪਰਟੀਜ਼ ਬਣਾ ਲਈਆਂ। ਉਹੋ ਜਿਹੀਆਂ ਜੀ ਅਸੀਂ ਨਹੀਂ ਕਦੀ ਕੱਪੜੇ ਪਾਏ ਉਹੋ ਜਿਹੇ ਬ੍ਰੈਂਡ ਦੇ ਜਿਹੋ ਜਿਹੇ ਉਹ ਪਾਉਂਦੇ ਆ। ਸਾਡੀਆਂ ਕੋਠੀਆਂ ਸਿੰਗਲ ਸਟੋਰੀ ਆ, ਉਹਨਾਂ ਦੀਆਂ ਤਿੰਨ ਤਿੰਨ ਮੰਜ਼ਲੀ ਆ। ਐਸ ਸੀ ਓ ਆ ਉਹਨਾਂ ਕੋਲ ਰਣਜੀਤ ਐਵਨਿਊ। ਅਤੇ ਵੱਡੀ ਗੱਲ ਆਹ ਆ, ਅਸੀਂ ਜੇ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਦੱਸ ਦਿਓ ਆਪੋਜੀਸ਼ਨ ਦੇ ਇੱਕ ਵੀ ਬੰਦੇ ਨੇ ਇਹਦੀ ਸ਼ਲਾਘਾ ਕੀਤੀ ਹੋਵੇ ਤੇ। ਆਪੋਜੀਸ਼ਨ ਵਾਲੇ ਅੱਜ ਤੱਕ ਇਸ ਚੀਜ਼ ਦਾ ਉਹ ਕਰਦੇ ਰਹੇ ਆ ਕਿ ਆਹ ਜੀ ਪੀਲਾ ਪੰਜਾ ਇਹਨਾਂ ਨੇ ਇੱਥੇ ਚਲਾਤਾ, ਉੱਥੇ ਚਲਾਤਾ। ਆਹ ਆਹ ਨਹੀਂ ਉਹਨਾਂ ਦੇਖਿਆ ਕਿ ਪੀਲਾ ਪੰਜਾ ਚਲਾਇਆ ਅਤੇ ਉਹ ਬਣਿਆ ਕਿੱਥੋਂ ਸੀ। ਹੁਣ ਬਿਕਰਮ ਦੀ ਪ੍ਰੋਪਰਟੀ ਬਣੀ ਆ, ਕਿੱਥੋਂ ਬਣੀ ਆ? ਜਿੱਦਣ ਆਇਆ ਉੱਦਣ ਤਾਂ ਕੁਛ ਨਹੀਂ ਸੀ, ਕਿਰਾਏ 'ਤੇ ਰਹਿੰਦਾ ਸੀਗਾ ਜੀ। ਮਜੀਠੇ 'ਤੇ ਇਹਦੇ ਕੋਲ ਕੁਛ ਨਹੀਂ ਹੈਗਾ। ਜਨਰਲ ਡਾਇਰ ਨੇ ਸਾਡਾ ਕੌਮ 'ਤੇ ਹਮਲਾ ਕੀਤਾ ਸੀਗਾ, ਉੱਦਣ ਦੇ ਰਾਤ ਦੀ ਰੋਟੀ 'ਤੇ ਬਿਕਰਮ ਮਜੀਠੀਆ ਦੇ ਦਾਦੇ ਨੇ ਕੀਤੇ ਸੀ। ਤੁਹਾਡੇ ਕਿਉਂ ਨਹੀਂ ਕਿਸੇ ਦੇ ਦਾਦੇ ਦੇ ਨਾਮ ਦੇ ਅੱਗੇ ਸਰ ਲੱਗਦਾ?
ਆਕਾਸ਼ ਜੀ, ਜਿਵੇਂ ਬਾਕੀ ਸਮਗਲਰਸ ਦੀ ਪ੍ਰਾਪਰਟੀ ਜਿਹੜੀ ਆ ਸੀਲ ਕੀਤੀ ਜਾਂਦੀ ਹੈ, ਬਿਕਰਮ ਮਜੀਠੀਆ ਦਾ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਦੀ Arrest ਦਾ, ਉਹੀ ਕਿਹਾ ਜਾ ਰਿਹਾ ਕਿ ਡਰੱਗ ਮਨੀ ਦੇ ਜਿਹੜੀ ਆ ਉਹਦੇ ਕਾਰਨ ਇਹਦੀ ਇੰਨੀ ਪ੍ਰਾਪਰਟੀ। ਕਿਆ ਤੁਸੀਂ ਡਿਮਾਂਡ ਕਰਦੇ ਹੋ ਕਿ ਇਸ ਮਾਮਲੇ 'ਚ ਇਹਦੀ ਪ੍ਰਾਪਰਟੀਆਂ ਜਿਹੜੀਆਂ ਫਰੀਜ਼ ਕੀਤੀਆਂ ਜਾਣ?
ਤੁਸੀਂ ਜੀ ਮੇਰੇ ਨਾਲ ਹੁਣੇ ਚੱਲੋ ਮਜੀਠੇ। ਪਹਿਲਾਂ ਇਹਨੇ ਕਿਸੇ ਦੇ ਨਾਮ 'ਤੇ ਨਾਮ ਯੂਜ਼ ਕਰਕੇ ਪ੍ਰੋਪਰਟੀ ਬਣਾਈ ਸੀਗੀ ਕੋਈ, ਬਾਅਦ 'ਚ ਇਹਦੀ ਵਾਈਫ ਦੇ ਨਾਮ 'ਤੇ ਸੀਗੀ। ਉੱਥੇ ਹੁਣੇ ਜਾ ਕੇ ਵੇਖੋ, ਅੱਜ ਤਾਲਾ ਲੱਗ ਚੁੱਕਿਆ ਵਾ, ਸੀਲ ਹੋ ਚੁੱਕੀ ਹੈ।
ਅੱਜ ਹੀ ਹੋਈ ਹੈ।
ਅੱਜ
ਕਿੱਥੇ ਕਰਕੇ ਪ੍ਰਾਪਰਟੀ?
ਮਜੀਠੇ ਗੁਰਦੁਆਰਾ ਸਾਹਿਬ ਆ ਆਪਣਾ ਭਾਈ ਸ਼ਾਲੋ ਸਾਹਿਬ, ਬੇਅੰਤ ਸਵੀਟ ਸ਼ਾਪ ਦੇ ਸਾਹਮਣੇ ਕਲੋਨੀ ਆ, ਉੱਥੇ ਤਾਲਾ ਲੱਗਾ। ਠੀਕ ਹੈ ਜੀ।
vigilence ਨੇ ਸੀਲ ਕੀਤੀ ਹੈ?
ਹਾਂਜੀ, ਇਹਦੇ ਦਫ਼ਤਰ ਦੇ ਬਾਹਰ vigilence ਲੱਗੀ ਆ, ਉਹ ਉਹਨਾਂ ਨੇ ਕੰਟਰੋਲ 'ਚ ਲੈ ਲਿਆ ਵਾ। ਇੱਕ ਕਲੋਨੀ ਈਦਗਾਹ ਪਿੰਡ ਆ ਮਜੀਠੇ ਦੇ ਨਾਲ ਹੀ, ਉਹਦੇ ਨਾਲ ਹੀ ਆ, ਉਹਦੇ ਉਹ ਵੀ vigilence ਨੇ ਆਪਣੇ ਕੰਟਰੋਲ 'ਚ ਲੈ ਲਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇਹਦਾ ਡਰੱਗ ਮਨੀ ਹੀ ਜਿੱਥੋਂ ਸ਼ੁਰੂ ਹੋਇਆ ਸੀਗਾ ਨਾ, ਉੱਥੇ ਹੀ ਦੁਬਾਰਾ ਜਾਊਗਾ।